ਪਰ ਉਹਨੇ ਤਾਂ ਬੜੇ ਸ਼ਾਸਤਰ ਪੜ੍ਹੇ, ਬੜੇ ਗ੍ਰੰਥ ਪੜ੍ਹੇ। ਕਬੀਰ ਕੀ ਕਹਿੰਦਾ? ਕਬੀਰ ਕਹਿੰਦਾ ਇੰਨੇ ਗ੍ਰੰਥ ਲੱਦ ਲਏ ਦਾ ਦਿਮਾਗ ਦੇ ਉੱਤੇ, ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਉਹ Gurbani ਸਾਰੀ ਪਾਠ ਕੀਤੇ ਦਾ ਕਿਆ ਗੁਣ, ਖਰ ਚੰਦਨ ਜਸ ਭਾਰਾ। ਜਿਵੇਂ ਖੋਤੇ ਤੇ ਚੰਦਨ ਲੱਦ ਲਿਆ, ਐ ਤੁਸੀਂ ਪਾਠ ਕਰ ਲਏ, ਐ ਤੁਸੀਂ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਜਿਵੇਂ ਖੋਤੇ ਤੇ ਚੰਦਨ ਲੱਦਿਆ ਹੁੰਦਾ। ਜ਼ਬਾਨੀ ਵੀ ਯਾਦ ਹੈ ਬਹੁਤ ਬਾਣੀ, ਰਾਗੀਆਂ ਦੇ ਬਹੁਤ ਯਾਦ ਹੈ, ਚਾਰ ਚਾਰ ਹਜ਼ਾਰ ਸ਼ਬਦ ਯਾਦ ਹੈ, ਪਰ ਖੋਤੇ ਤੇ ਚੰਦਨ ਲੱਦਿਆ ਹੋਇਆ ਨਾ। ਕਬੀਰ ਬਾਣੀ ਉਹ ਕਹਿੰਦੀ ਹੈ, Gurbani ਉਹ ਕਹਿੰਦੀ ਹੈ, ਸ਼ਬਦ Gurbani 'ਚ ਹੈ, Gurbani ਦੀ ਗੱਲ ਕਹੀ ਜਾਊਗੀ, ਪ੍ਰਮਾਣ ਦਿੱਤਾ ਜਾਊਗਾ। ਖਰ ਚੰਦਨ ਜਸ ਭਾਰਾ, ਕਮ ਸੇ ਕਮ ਅਸੀਂ ਨਹੀਂ ਸੀ ਇਹ ਕੰਮ ਕਰਨਾ ਜਿਹੜਾ ਉਹ ਹਿੰਦੂਆਂ ਨੇ ਕੀਤਾ ਸੀ, ਇਹਦੀ ਨਿੰਦਿਆ ਕੀਤੀ ਹੈ ਬਾਣੀ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ। ਮੈਂ ਬੰਦੇ ਦੇਖੇ ਨੇ ਜਿਨ੍ਹਾਂ ਦੇ ਸਾਰੇ Guru Granth Sahib ਜ਼ਬਾਨੀ ਆ ਸੀ। ਇੱਕ ਤੁਸੀਂ ਮੂਹਰੇ ਤੇ ਇੱਕ ਪੰਕਤੀ ਪੜ੍ਹ ਦੋ, ਸਾਰਾ ਪੱਤਰਾ ਤੁਸੀਂ ਜ਼ਬਾਨੀ ਸੁਣ ਲਓ, ਜਿਹੜਾ ਮਰਜ਼ੀ ਕਰ ਲਓ, ਬੈਠ ਕੇ ਸਾਰਾ ਜ਼ਬਾਨੀ ਸੁਣਾ ਦੇਣਾ, ਕੀ ਫਾਇਦਾ ਹੋਇਆ? ਪਤਾ ਕੁਛ ਵੀ ਨਹੀਂ। ਸਰੌਦੀ ਪੁਰਸ਼ੋਤਮ ਸਿੰਘ ਹੁੰਦਾ ਸੀ, ਸਾਰਾ ਉਹਦੇ ਆਸ ਸੀ, ਇੱਕੋ ਹੀ ਬੰਦਾ ਸੀ ਪਾਠ ਕਰਨਾ, ਦਸਾਂ ਪਿੰਡਾਂ 'ਚ ਇਕੱਲਾ ਹੀ ਕਰਦਾ ਸੀ, ਹੋਰ ਕੋਈ ਪਾਠੀ ਹੈ ਨਹੀਂ ਸੀ। ਜਿਹੜਾ ਪਾਠ ਕਰਨਾ ਮਰਗ ਦਾ ਉਹ ਨਹੀਂ ਕਰਦਾ, ਸਾਰੇ ਮਰਗ ਦਾ ਪਾਠ ਵੀ ਨਹੀਂ ਸੀ ਕਰਾਉਂਦੇ ਉਦੋਂ। ਮੈਂ ਕੋਈ ਤਕਰੀਬਨ ਪੈਂਹਠ ਸਾਲ ਪਹਿਲਾਂ ਦੀ ਗੱਲ ਕਰਦਾ, ਪੈਂਹਠ ਤੇ ਵੀ ਛਿਆਹਠ ਸਤਾਹਠ ਅਠਾਹਠ ਸਾਲ ਦੀ, ਉਹਦੇ ਚਾਰ ਪੰਜ ਸਾਲ ਦਾ ਸੀ। ਉਹਦਾ ਮੁੰਡਾ ਹੁਣ ਕੈਨੇਡਾ 'ਚ ਇੱਥੇ ਮੇਰੇ ਕੋਲ ਆਉਂਦਾ ਹੁੰਦਾ, ਉਹ ਖੁੰਡੀ ਵਾਲਾ ਜਿਹੜਾ ਸਰੌਦੀ ਸਰੌਦੀ ਦਾ ਸੀ, ਹੁਣ ਲਾਹੌਰ ਰਹਿੰਦੇ ਨੇ। ਸਾਰਾ ਜ਼ਬਾਨੀ ਯਾਦ ਸੀ। ਬਹੁਤ ਹੋਰ ਨੇ ਜਿਹਨਾਂ ਨੂੰ ਜ਼ਬਾਨੀ ਯਾਦ ਹੈ, ਦੇਖੇ ਇੱਕ ਪੱਤਰਾ ਤੁਸੀਂ ਪੜ੍ਹ ਦੋ, ਸਾਰਾ ਪੜ੍ਹ ਦੇਣਗੇ, ਸਾਰੀ ਉਮਰ ਕਰਦੇ ਹੀ ਪਾਠ ਰਹੇ ਨੇ, ਤਿੰਨ ਤਿੰਨ ਪਾਠ ਐਟ ਏ ਟਾਈਮ ਰਹਿੰਦੇ ਨੇ ਉਹਨਾਂ ਨੂੰ ਰੱਖੇ ਹੋਏ। ਖਰ ਚੰਦਨ ਜਸ ਭਾਰਾ ਹੀ ਹੋਇਆ ਨਾ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ।
ਚਾਨਣੀ ਸੀ ਜੋ ਬੁੱਝਣ ਵਾਲੀ ਗੱਲ ਸੀ, ਬੁੱਝੀ ਨਹੀਂ, ਪਾਰ ਕਿਵੇਂ ਉਤਰ ਜਾਏਗਾ? ਇਹ ਗੱਲਾਂ ਕਿਉਂ ਕਹੀਆਂ ਸੀਆਂ, ਕਿਉਂ ਲਿਖੀਆਂ ਹੋਈਆਂ ਨੇ ਵਿੱਚ? ਇਹ ਧਿਆਨ ਰੱਖਣਾ ਸੀ ਇਹਨਾਂ ਦਾ। ਇਹ ਅੰਦਰ ਲਿਖਣੀਆਂ ਦੀਆਂ ਸਾਰੀਆਂ, ਇਹ Gurbani ਦਾ ਅੰਦਰ ਲਿਖਣ ਵਾਲੀ ਚੀਜ਼ ਹੈ। ਇੱਥੇ ਤਾਂ ਹੈ ਉਹ ਅੰਦਰ ਜਿਹਨੇ ਨਹੀਂ ਲਿਖੀ ਉਹਦੇ ਨੂੰ ਕੁਝ ਨਹੀਂ ਮਿਲਣਾ ਹੈਗਾ। ਇਸ ਮਟਕੀ ਮੈਂ ਸ਼ਬਦ ਸੰਜੋਈ, ਜਦੋਂ ਹਿਰਦੇ 'ਚ ਸ਼ਬਦ ਸੰਜੋਇਆ ਹੀ ਨਹੀਂ ਤੁਸੀਂ, ਫਿਰ ਰੜਕੋਗੇ ਕੀ?
ਸ਼ਬਦ
ਮਟਕੀ ਤਾਂ ਖਾਲੀ ਹੈ। ਖਾਲੀ ਮਟਕੀ ਦੇ ਵਿੱਚੋਂ ਮੱਖਣ ਕਿੱਥੋਂ ਨਿਕਲੂ? ਲੱਸੀ ਵੀ ਨਹੀਂ ਨਿਕਲਣੀ ਉੱਥੋਂ ਤਾਂ। ਪਾਣੀ ਪਾਇਆ ਹੋਇਆ ਇਸ ਤਾਂ ਤੁਸੀਂ। ਇਤਿਹਾਸ, ਇਤਿਹਾਸ ਕੀ ਹੈ? ਪਾਣੀ। Gurbani ਨਹੀਂ ਵਿਚਾਰਦੇ, ਇਤਿਹਾਸ ਵਿਚਾਰਦੇ ਨੇ। ਇਹ ਪਾਣੀ ਰਿੜਕਣਾ ਇਤਿਹਾਸ ਜਿਹੜਾ ਹੈਗਾ, ਇਤਿਹਾਸ ਦਾ ਵਿਚਾਰਨਾ ਪਾਣੀ ਰਿੜਕਣਾ ਕਿਹਾ ਹੈ Gurbani ਨੇ, ਕਿਉਂਕਿ ਰਮਾਇਣ ਇਤਿਹਾਸ ਹੈ, ਪਾਣੀ ਰਿੜਕਿਆ। ਸਿਮਰਤ ਸਾਸਤਰ ਇਤਿਹਾਸ ਨੇ ਪਾਣੀ ਰਿੜਕਿਆ ਹੈ।
ਸ਼ਲੋਕ।
ਇਹਦੇ ਵਿੱਚ ਵੀ ਅਸਲ ਦੇ ਵਿੱਚ ਜਾਂ ਰਿੜਕੀ ਦਾ ਹੁੰਦਾ ਨਾ, ਦੋ ਚੀਜ਼ਾਂ ਨਿਕਲਦੀਆਂ ਨੇ Gurbani ਰਿੜਕੀ ਤੇ ਵੀ। ਜੇ ਤੱਤ ਵਿੱਚੋਂ ਖਰਾਬ ਕਰ ਦਈਏ ਤਾਂ ਲੱਸੀ ਬਣ ਜਾਂਦੀ ਹੈ ਫਿਰ ਉਹ। ਕਿਉਂਕਿ ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜੇ ਬਲੋਵੋ ਜੈਸੇ ਤੱਤ ਨਾ ਜਾਈ।
ਮੇਰੇ ਭਾਈ।
ਇਹ ਟੇਕੇ ਵਿਚਾਰਨੀ ਚਾਹੀਦੀ ਹੈ ਬਾਣੀ। ਜੇ ਤੱਤ ਚਲਿਆ ਗਿਆ ਫਿਰ ਕੀ ਹੈ? ਫਿਰ ਕੁਝ ਵੀ ਨਹੀਂ। ਪਰ ਕੀ ਸੰਤ ਕੀ ਕਰਦੇ ਨੇ? ਸੰਤ ਗੁਰਮੁਖ ਕੀ ਕਰਦੇ? ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਜਿਹੜੇ ਤਾਂ ਪ੍ਰਮਾਣ ਨੇ ਉਤਲੇ ਅਰਥ ਨੇ ਮਾਇਆ ਵਾਲੇ, ਉਹ ਤਾਂ ਲੱਸੀ ਹੈ ਵਿੱਚ। ਜਿਹੜੇ ਨਿਰਾਕਾਰੀ ਬੁੱਝਣ ਵਾਲੀ ਗੱਲ ਉਹ ਮੱਖਣ, ਜੋ ਬੁੱਝਣ ਵਾਲੀ ਗੱਲ ਹੈ ਉਹ ਮੱਖਣ ਹੈ, ਜੋ ਸਮਝਣ ਵਾਲੀ ਗੱਲ ਹੈ ਉਹ ਲੱਸੀ ਹੈ। ਜਿਹੜੀ ਮਨੁੱਖੀ ਬੁੱਧੀ ਗੱਲ ਸਮਝ ਸਕਦੀ ਹੈ ਇਹਦੇ ਵਿੱਚੋਂ, ਉਹ ਲੱਸੀ ਹੈ ਸਾਰੀ। ਉਹ ਜਿਹੜੀ ਬੁੱਝਣ ਵਾਲੀ ਗੱਲ ਹੈ, ਜਿਹਨੂੰ ਜੈਸੇ ਜਨਾਬੋ
ਸੋ ਜਾਣੇ Nanak.
ਜਿਸੇ ਜਨਾਬੋ ਸੋ ਜਾਣੇ Nanak, ਜਿਸ ਨੂੰ ਤੂੰ ਜਾਣਾ ਹੈ ਸੋਈ ਉਹ ਉਹ ਮੱਖਣ ਹੈ ਸਿਰਫ, ਬਾਕੀ ਸਭ ਲੱਸੀ ਹੈ ਜਿਹੜੇ ਅਰਥ ਕਰਦੇ ਨੇ। ਜਿਹਨੂੰ ਉਹਨੇ ਜਣਾਇਆ ਨਹੀਂ ਨਾ, ਉਹ ਜਾਣਿਆ ਵੀ ਹੈ ਨਹੀਂ। ਇਹ ਗੱਲ ਸੱਚ ਹੈ। ਬਾਕੀ ਬਾਤ ਜੀ ਦੀ ਸਿਆਣਪ ਹੈ, ਜਿਹੜੇ ਜਿੰਨੇ ਵੀ ਵਿਦਵਾਨ ਨੇ ਨਾ, ਉਹ ਆਪਣੀ ਸਿਆਣਪ ਦੇ ਪ੍ਰਮਾਣ ਇੱਧਰ ਉੱਧਰ ਘੁੰਮ ਫਿਰ ਕੇ ਕਹਾਣੀਆਂ ਕੂਹਣੀਆਂ ਸੁਣਾ ਕੇ ਸਾਰ ਦਿੰਦੇ ਨੇ।
ਹੂੰ
ਸ਼ਲੋਕ। ਭੈ ਭੰਜਨ ਅਘ ਦੂਖ ਨਾਸ ਮਨੇ ਅਰਾਧ ਹਰੇ।
ਭੈ ਭੰਜਨ ਅਘ ਦੂਖ ਨਾਸ। ਅਘ ਹੁੰਦਾ ਜੋ ਅਸੀਂ ਵਿਰੋਧ ਕਰਦੇ ਹਾਂ ਹੁਕਮ ਦਾ, ਉਹਨੂੰ ਅੱਗ ਕਹਿੰਦੇ ਨੇ। ਅੱਗ ਕਹਿੰਦੇ ਨੇ ਪਾਪ ਨੂੰ। ਹੁਕਮ ਦਾ ਵਿਰੋਧ ਕਰਨਾ ਪਾਪ ਹੈ। ਕਲਪਨਾ ਕਰਨੀ ਹੀ ਪਾਪ ਹੈ, ਸੋਚਣਾ ਹੀ ਪਾਪ ਹੈ। ਸੋਚਣ ਨਾਲ ਅਘ ਪੈਦਾ ਹੁੰਦਾ ਕਿ ਸੋਚਣ ਆਇਆ ਤੂੰ, ਤੈਂ ਕੀ ਸੋਚਣਾ, ਕੀ ਸੋਚਣਾ? ਸਭ ਕੁ ਕਰਿਆ ਕਰਾਇਆ ਮਿਲਦਾ, ਜਿਹਦਾ ਬਾਪ ਹੋਵੇ ਸਿਰ ਤੇ ਉਹਨੂੰ ਸੋਚਣ ਦੀ ਕੀ ਲੋੜ ਹੈ? ਜੋ ਕਰਨਾ ਹੈ ਉਹ ਕਰ, ਕਰਨ ਆਇਆ ਕਰਦਾ ਨਹੀਂ, ਖੜਾ ਸੋਚਦਾ। ਇਹ ਅਘ ਹੈ, ਪਾਪ ਹੈ।
ਭੈ ਭੰਜਨ ਅਘ ਦੂਖ ਨਾਸ
ਅਘ ਦੂਖ ਨਾਸ, ਭੈ ਦਾ ਭੰਜਨ ਹੈ, ਭੈ ਦਾ ਖਤਮ ਕਰਨ ਵਾਲਾ, ਅਘ ਕਲਪਨਾ ਦਾ ਨਾਸ ਕਰਨ ਵਾਲਾ। ਦੂ ਅਗ ਅਗ ਤੋਂ ਦੁੱਖ ਪੈਦਾ ਹੁੰਦੇ ਨੇ, ਨਾਸ
ਮਨੇ ਅਰਾਧ ਹਰੇ।
ਇਹਨੂੰ ਇਹਦੀ ਆਰਾਧਨਾ ਕਰ। ਜਿਹੜਾ ਇਸ ਰੋਗ ਤੋਂ ਛੁਡਾ ਦੇਵੇ, ਅਘ ਪਾਪਾਂ ਦਾ ਦੁੱਖਾਂ ਦਾ ਨਾਸ ਕਰ ਦੇਵੇ, ਭੈ ਤੇਰੀ ਦੂਰ ਕਰ ਦੇਵੇ, ਉਹਨੂੰ ਜਿੰਨਾ ਚਿਰ ਨਹੀਂ ਅਰਾਧੇਗਾ ਸੱਚ ਨਹੀਂ ਬੋਲ ਸਕਦਾ। ਉਹ ਅਰਾਧੇਗਾ, ਉਹਦੀ ਪ੍ਰਾਪਤੀ ਬਾਅਦ ਸੱਚ ਬੋਲੇਗਾ, ਨਹੀਂ ਭੈ ਦੇ ਵਿੱਚ ਸੱਚ ਨਹੀਂ ਬੋਲਿਆ ਜਾ ਸਕਦਾ। ਜਿੰਨਾ ਚਿਰ ਭੈ ਹੈ ਕਿਸੇ ਦੇਵੀ ਦੇਵਤੇ ਦੀ, ਓਨਾ ਚਿਰ ਸੱਚ ਨਹੀਂ ਬੋਲਿਆ ਜਾ ਸਕਦਾ। ਸੱਚ ਬੋਲਣ ਵਾਸਤੇ ਨਿਰਭੈ ਹੋਣਾ ਪਊ। ਨਿਰਭੈ ਹੋਏ ਭਜੋ ਭਗਵਾਨ। ਪਹਿਲਾਂ ਤਾਂ ਭਗਵਾਨ ਦੇ ਨਾਲ ਜੁੜਨ ਵਾਸਤੇ ਹੀ ਨਿਰਭੈ ਹੋਣਾ ਪਊ। ਜਿੰਨਾ ਚਿਰ ਨਿਰਭੈ ਹੈ ਉਹਦੇ ਨਾਲ ਜੁੜੇ ਨਹੀਂ ਸਕਦਾ, ਉਹਦੇ ਨਾਲ ਜੁੜੇ ਬਿਨਾਂ ਸੱਚ ਬੋਲਿਆ ਨਹੀਂ ਜਾਣਾ। ਨਿਰਭੈ ਹੋਏ ਭਜੋ ਭਗਵਾਨ। ਭਜਨ ਦਾ ਮਤਲਬ ਜੁੜਨਾ, ਭਗਵਾਨ ਨਾਲ ਜੁੜ ਜਾਓ ਨਿਰਭੈ ਹੋ ਕੇ। ਨਿਰਭੈ ਹੋਏ ਬਿਨਾਂ ਜੁੜਿਆ ਨਹੀਂ ਜਾਣਾ, ਤੇ ਉਹਦੇ ਨਾਲ ਜੁੜ ਕੇ ਬਿਨਾਂ ਸੱਚ ਨਹੀਂ ਬੋਲਿਆ ਜਾਣਾ। ਇੱਕ ਮਨ ਇੱਕ ਚਿੱਤ ਹੋਏ ਬਿਨਾਂ ਤਾਂ ਸੱਚ ਨਹੀਂ ਬੋਲਿਆ ਜਾਣਾ। ਇੱਕ ਮਨ ਇੱਕ ਚਿੱਤ ਹੋਣਾ ਹੀ ਨਿਰਭੈ ਹੋਣਾ, ਹੋਏ ਰਹਿਣਾ, ਫੇਰ ਨਿਰਭੈ ਹੋਣਾ ਤਾਂ ਬੋਲਿਆ ਜਾ ਸਕਦਾ ਸੱਚ। ਹਾਂਜੀ।
ਸੰਤ ਸੰਗ ਜੈ ਰਿਦ ਵਸਿਓ Nanak ਤੇ ਨਾ ਭਰਮੇ।
ਸੰਤ ਸੰਗ,
ਜੈ ਰਿਦ ਵਸਿਓ
ਜਿਹੜੇ ਸੰਤ ਸੰਗ ਨੇ, ਜਿਹੜੇ ਭਗਵਾਨ ਨਾਲ ਜੁੜੇ ਹੋਏ ਨੇ, ਇੱਕ ਮਨ ਇੱਕ ਚਿੱਤ ਨੇ, ਜਿਹੜੇ ਸ਼ਬਦ Guru ਨਾਲ ਜੁੜੇ ਹੋਏ ਨੇ, ਐ ਗੱਲ ਉਹਨਾਂ ਦੇ ਅੰਦਰ ਭਰਮ ਨਹੀਂ ਹੁੰਦਾ।
Nanak ਤੇ ਨਾ ਭਰਮੇ।